ਸਮਾਣਾ ਪਟਿਆਲਾ ਸੜਕ ਤੇ ਇੱਕ ਕਾਰ ਨੇ ਇੱਕ ਮੋਟਰਸਾਈਕਲ ਨੂੰ ਟੱਕਰ ਮਾਰੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਔਰ ਇੱਕ ਗੰਭੀਰ ਜ਼ਖਮੀ ਹੈ। ਤੁਸੀਂ ਦੇਖ ਰਹੇ ਹੋ, ਇਹ- ਇਹ ਪਟਿਆਲਾ ਸਾਈਡ ਤੋਂ ਗੱਡੀ ਆ ਰਹੀ ਹੈ ਔਰ ਸੂਚਨਾ ਮਿਲਣ ਤੇ ਹਾਦਸੇ ਕੀ ਸਿਟੀ ਪੁਲਿਸ ਸਮਾਣਾ ਦੇ ਅਧਿਕਾਰੀ ਜਸਪਾਲ ਸਿੰਘ ਤੇ ਤਿਲਮਲ ਸਿੰਘ ਇੱਥੇ ਪਹੁੰਚ ਗਏ। ਇੱਕੋ ਜਿਹੜਾ ਹਾਦਸਾ ਹੋਇਆ ਹੈ, ਧੁੰਦ ਵੀ ਨਹੀਂ ਸੀ, ਕਹਿੰਦੇ ਮੋਟਰਸਾਈਕਲ ਸਵਾਰ ਇਧਰੋਂ ਸਮਾਣਾ ਸਾਈਡ ਤੋਂ ਆਏ ਹੈ ਔਰ ਇਹ ਪਟਿਆਲਾ ਸਾਈਡ ਤੋਂ ਗੱਡੀ ਆ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋਈ ਹੈ ਔਰ ਸਿਟੀ ਪੁਲਿਸ ਸਮਾਣਾ ਦੇ ਅਧਿਕਾਰੀ ਹਾਦਸੇ ਵਾਲੀ ਥਾਂ ਤੇ ਟ੍ਰੈਫਿਕ ਨੂੰ ਖੋਲ ਰਹੇ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਵਾਹਨ ਚਲਾਉਂਦੇ ਸਮੇਂ ਰਫ਼ਤਾਰ ਘੱਟ ਰੱਖੋ, ਧੁੰਦ ਕੇ ਅੰਦਰ ਬਿਲਕੁਲ ਰਫ਼ਤਾਰ ਘੱਟ ਹੋਣੀ ਚਾਹੀਦੀ ਹੈ ਔਰ ਆਪਣੀ ਸਾਈਡ ਚਲੋ ਤਾਂ ਕਿ ਕੋਈ ਹਾਦਸਾ ਨਾ ਹੋਵੇ, ਜਿਸ ਤਰ੍ਹਾਂ ਇਹ ਹਾਦਸਾ ਹੋਇਆ ਹੈ। ਗੱਲਬਾਤ ਕਰਦੇ ਹਾਂ ਜੀ। ਪਹੁੰਚਾਈ।
ਜਿਹੜੇ ਜ਼ਖਮੀ ਨੇ ਉਹ ਪਹਿਲਾਂ ਅਸੀਂ ਹਸਪਤਾਲ ਛੱਡ ਕੇ ਆਏ ਹਾਂ।
ਹਾਂ।
ਹੁਣ ਜਿਹੜੀ ਟ੍ਰੈਫਿਕ ਸੀ ਉਹ ਅਸੀਂ ਚਾਲੂ ਕਰਾਈ ਆ।
ਤੇ ਮੋਟਰਸਾਈਕਲ ਤੇ ਵਾਲੇ ਬੰਦੇ ਕਿੰਨੇ ਸੋਂ ਤੇ ਕਾਰ ਵਾਲੇ?
ਦੋ ਮੁੰਡੇ ਸੀ, ਹਾਂਜੀ, ਦੋ ਜਣੇ ਸੀ ਤੇ ਕਾਰ ਵਾਲੇ ਇੱਕ ਸੀ, ਉਹ ਵੀ ਇੱਧਰ ਉਰੋਂ ਪਰਾਂ ਹੋ ਗਏ ਜੀ।
ਦੋ ਹੀ ਸੀਗੇ ਜੀ, ਦੋ ਹੀ। ਮੇਰਾ ਬਾਊ ਹੈ ਜੀ।
ਬਾਊ ਹੈ। ਤੇ ਇੱਕ ਤੇ ਕੀ ਨਾਮ ਸੀ ਉਹਦਾ?
ਹਾਂਜੀ, ਬਾਊ ਦਾ ਮੁੰਡਾ ਚਲਾ ਰਿਹਾ ਸੀਗਾ ਜੀ। ਕੇਤਨ ਸਿੰਗਲਾ ਜੀ।
ਤੇ ਕਿੱਧਰੋਂ ਆ ਰਹੀ ਸੀ ਇਹ?
ਅਸੀਂ ਇੱਧਰੋਂ ਆ ਰਹੇ ਸੀ।
ਤੂੰ ਵੀ ਨਾਲ ਸੀ ਪਿੱਛੇ ਗੱਡੀ ਦੇ?
ਹਾਂਜੀ ਹਾਂਜੀ।
ਤੇ ਮੋਟਰਸਾਈਕਲ ਇੱਧਰੋਂ ਆ ਰਿਹਾ ਸੀ?
ਹਾਂਜੀ, ਅਸੀਂ ਐਂ ਦੀ ਜਾ ਰਹੇ ਸੀਗੇ ਜੀ, ਉਹਨਾਂ ਨੇ ਵਿੱਚ ਲਿਆ ਕੇ ਮਾਰਿਆ ਜੀ।
ਵਿੱਚ।
ਤੇ ਦੋ ਆਰ ਐਸ ਏ ਦੇ ਪੇਸ਼ੈਂਟਸ ਆਏ ਸੀਗੇ, ਵਿਕਰਮਜੀਤ ਸਿੰਘ ਤੇ ਸੰਦੀਪ ਸਿੰਘ, ਤੇ ਦੋਨਾਂ ਦੀ ਉਮਰ ਲਗਭਗ ਪੱਚੀ ਸਾਲ ਹੈਗੀ। ਤੇ ਦੋਨਾਂ ਵਿੱਚੋਂ ਜਿਹੜੇ ਇੱਕ ਸੰਦੀਪ ਸਿੰਘ ਜੀ ਨੇ, ਉਹ ਮੌਕੇ ਤੇ ਉਹਨਾਂ ਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ ਹੈਗਾ, ਤੇ ਜਿਹੜੇ ਵਿਕਰਮਜੀਤ ਸਿੰਘ ਜੀ ਨੇ, ਉਹਨਾਂ ਨੂੰ ਅਸੀਂ ਅੱਗੇ ਪਟਿਆਲੇ ਰੈਫਰ ਕੀਤਾ ਹੈਗਾ। ਉਹਨਾਂ ਦੀ ਕੰਡੀਸ਼ਨ ਜਦੋਂ ਉਹ ਆਏ ਸੀਗੇ ਉਦੋਂ ਉਹ ਓਰੀਐਂਟਡ ਨਹੀਂ ਸੀਗੇ, ਜਵਾਬ ਨਹੀਂ ਦੇ ਰਹੇ ਸੀਗੇ। ਇਨੀਸ਼ੀਅਲ ਟਰੀਟਮੈਂਟ ਤੋਂ ਬਾਅਦ ਉਹ ਥੋੜ੍ਹੇ ਜਿਹੇ ਹੁਣ ਸੁਰਤ 'ਚ ਆਏ ਨੇ, ਜਵਾਬ ਦੇ ਰਹੇ ਆ, ਤੇ ਉਹਨਾਂ ਨੂੰ ਰੈਫਰ ਕਰਤਾ ਸੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.